ਅੱਜ ਮੈਂ ਇੱਕ ਹੋਰ ਚੀਜ਼ ਮੰਗਾਈ।
ਹਾਂਜੀ।
ਇਹ ਤੇਰੇ ਲਈ ਹੈ। ਤੂੰ ਤਾਂ ਮੈਨੂੰ ਕੁਝ ਲੈ ਕੇ ਦੇਣਾ ਨਹੀਂ, ਫਿਰ ਮੈਂ ਤੇਰੇ ਲਈ ਲੈ ਲੈਣਾ।
Thank you. ਤੇ ਜੋ ਮੇਰੇ ਲਈ ਲੈਣੀ ਆ, ਉਹ ਕਿੱਥੋਂ ਲੈਣੀ ਹੈ?
ਮੈਂ ਪੈਸੇ ਦਿੱਤੇ ਇਹਦੇ।
ਵਧੀਆ ਗੱਲ ਹੈ।
ਪਿਛਲੀ ਵਾਰ ਵੀ ਮੈਂ ਹੀ ਦਿੱਤੇ, ਉਹ ਤੋਂ ਪਿਛਲੀ ਵਾਰ ਵੀ ਮੈਂ ਹੀ ਦਿੱਤੇ। ਮੈਂ ਤਾਂ ਇਹਨਾਂ ਨੂੰ ਕਹਿ ਦੂੰਗੀ ਨਾ ਮੈਨੂੰ ਲੈ ਜਾਓ, ਮੈਂ ਸ਼ਾਪਿੰਗ ਕਰਨ ਜਾਣੀ, ਮੈਨੂੰ ਉਹ ਵੀ ਨਹੀਂ ਲੈ ਕੇ ਜਾਂਦੇ।
ਓ ਯਾਰ, ਰੂਮ ਤੇ ਰੈਡੀ ਹੋ ਜਾਂਦਾ ਸ਼ਨੂਰ।
ਤੇ ਰੂਮ ਨਾਲ ਕੀ ਕਰਨਾ ਹੈ?
ਉਹ ਰੂਮ ਹੁਣ ਤੈਨੂੰ ਪਤਾ ਨਾ ਕਿੱਡਾ ਮੈਸੀ ਹੋਇਆ ਹੋਇਆ ਸਾਰਾ ਕੁਝ।
ਉਹ ਦਵਾਂ ਨਾਈਫ?
ਬਸ ਨਹੀਂ ਖੋਲ ਦੇਣਾ।
Wait, let me get a scissor.
ਮੈਨੂੰ ਲੱਗਦਾ ਟਾਟਾ ਕਲਿੱਕ ਦਾ ਗਡਾਊਨ ਉਰੇ ਬਣ ਜਾਣਾ। ਆਪਾਂ ਡੱਬੇ ਵੇਚ ਲਿਆ ਕਰੀਏ ਟਾਟਾ ਕਲਿੱਕ ਦੇ।
ਉਹਨਾਂ ਨੂੰ ਕਿਹਾ ਕਰੋ ਨਾ ਕਿ ਇੱਦਾਂ ਹੀ ਪੈਸੇ ਉਹ ਕਰ ਲਿਆ ਕਰੋ, ਅਸੀਂ ਡੱਬਾ ਵਾਪਸ ਭੇਜ ਦਿਆ ਕਰਾਂਗੇ।
ਸਾਲੇ ਕਾਲੇ ਕਾਲੇ ਬਲੈਕ ਬਲੈਕ ਡੱਬੇ ਘਰੇ ਬੜੇ ਹੋ ਗਏ, ਬਲੈਕ ਬਾਕਸ।
ਤੇ ਉਹ ਕਲੈਕਟਿਵ ਵਾਲੇ ਹੁਣ ਐਤਕੀ ਜਦੋਂ ਰੂਮ ਜਦੋਂ ਆਪਾਂ ਸ਼ਿਫਟ
ਦੇਖ ਮੈਂ ਕਿੰਨੇ ਐਟੀਕੇਟਸ ਨਾਲ ਖੋਲਿਆ। ਇਹਨੂੰ ਕਹਿੰਦੇ ਨੇ ਐਟੀਕੇਟਸ,
ਓ
ਜੋ ਕਿ ਆਪਾਂ ਨੂੰ ਹੈ ਨਹੀਂ।
ਮੈਨੂੰ ਤਾਂ ਹੈਗੇ ਆ। ਹੁਣ ਜੇ ਲੋਕ ਦੇਖਣਗੇ ਵੀ ਜੋਤ ਨੇ ਸ਼ਰਟ ਕਿਉਂ ਪਾਈ ਹੋਈ ਹੈ, ਟੀ-ਸ਼ਰਟ ਗੰਦੀ ਜੀ, ਉਹ ਆਪਣੇ ਡੈਂਟਿੰਗ ਪੇਂਟਿੰਗ ਕਰਾਉਣ ਚੱਲਿਆ, ਉਹਨੇ ਇੱਕ ਸੈਪਰੇਟ ਸ਼ਰਟ ਰੱਖੀ ਹੋਈ ਹੈ।
ਆ ਇਹ ਵੀ ਤੂੰ ਖਰਾਬ ਕੀਤੀ ਹੋਈ ਹੈ ਯਾਰ।
ਮੈਂ ਕੀ ਕਰੀ ਹੋਈ ਹੈ?
ਆ ਇਕੱਠੇ ਕਰ ਲਾ, ਆਪਾਂ ਵੇਚਿਆ ਕਰਾਂਗੇ, ਠੀਕ ਹੈ?
ਠੀਕ ਹੈ, ਪੈਸੇ ਬਣਾਇਆ ਕਰਾਂਗੇ।
ਹਾਂ, ਆ ਲੈ।
ਹਾਂ, ਮੈਂ ਇੰਨੇ ਇਕੱਠੇ ਕਰੇ ਹੋਏ ਨੇ, ਮੈਂ ਵਿਆਹ ਤੋਂ ਪਹਿਲਾਂ ਵੀ ਇਹ ਬੜੇ ਇਕੱਠੇ ਕਰੇ ਹੋਏ ਸੀ ਆਹ।
ਆ ਲੈ, ਆ ਲੈ। ਨਾਈਸ। ਮੈਨੂੰ ਐਂ ਕਿਉਂ ਲੱਗ ਰਿਹਾ ਵੀ ਇਹਦਾ ਕੱਪੜਾ ਆਕਸਫੋਰਡ ਨਹੀਂ ਹੈਗਾ?
ਯਾਰ ਨਹੀਂ ਹੈਗਾ, ਪਰ ਮੈਨੂੰ ਸੋਹਣੀ ਲੱਗੀ ਸੀਗੀ। ਇੱਕ ਮੈਨੂੰ ਉਹ ਉਹਦੀ ਕਿਹੜੀ ਕਿਹੜਾ ਬ੍ਰਾਂਡ ਹੈ ਉਹ?
ਕਿਹੜਾ? ਬਰੁਕਸ?
ਬਰੁਕਸ ਨਹੀਂ, ਗੈਂਟ ਦੀ ਹੋਈ ਸੀ ਉਹ ਵੀ ਸ਼ਰਟ, ਪਰ ਉਹ ਮਤਲਬ ਉਹਦਾ ਪ੍ਰਿੰਟ ਬਹੁਤ ਸੋਹਣਾ ਸੀਗਾ, ਪਰ ਉਹ ਆਕਸਫੋਰਡ ਕੱਪੜਾ ਨਹੀਂ ਸੀਗਾ ਤੇ ਪਰ ਮੈਨੂੰ ਆਹ ਅੱਛੀ ਲੱਗੀ ਸੀਗੀ।
ਸੋਹਣੀ ਆ।
ਸੋਹਣੀ ਹੈ ਨਾ? ਇਹ 'ਚ ਇੱਕ ਬਰਾਊਨ ਕਲਰ ਵੀ ਸੀਗਾ, ਪਰ ਮੈਨੂੰ ਐ ਸੀਗਾ ਫਿਰ ਤੁਹਾਡੀ ਬਰੁਕਸ ਨਾਲ ਮੈਚ ਹੋ ਜਾਊਗਾ। ਸੋਹਣੀ ਹੈ ਨਾ? ਚੱਲ ਜੇ ਇਹਨੂੰ ਸਟਾਈਲ ਕਰਿਓ। ਓਕੇ, ਚੱਲ ਹੁਣ ਪੈਸੇ ਪਾ ਦੇ ਇਹਦੇ।
ਪਾ ਦਾਂ।
ਸੋ ਮੇਰਾ ਪਾਈਨਐਪਲ ਪੇਸਟਰੀ ਖਾਣ ਨੂੰ ਬੜਾ ਜੀ ਕਰ ਰਿਹਾ ਸੀ, so I thought of ordering a full cake only, ਕਿ ਸਾਰੇ ਹੀ ਖਾ ਲਾਂਗੇ। ਐਂਡ I love this. ਪਤਾ ਨਹੀਂ ਭਾਈ ਸਾਹਿਬ ਦਾ ਫੈਸ਼ਨ ਦੇਖੋ,
ਓ ਯਾਰ, ਮੇਰੇ ਸਲੀਪਰ ਰਹਿ ਗਏ ਮੋਚੀ ਕੋਲ।
ਤੇ ਮੈਂ ਉਦੋਂ ਦੀ ਕਹਿ ਰਹੀ ਆ ਵੀ ਮੈਂ ਇਹਨਾਂ ਨੂੰ ਬਰਕਿਨ ਦੀ ਨਵੀਂ ਚੱਪਲ ਲੈ ਕੇ ਦੇ ਰਹੀ ਆ, ਇਹ ਤੋਂ ਪੈਸੇ ਵੀ ਨਹੀਂ ਮੰਗਦੀ।
ਓ ਯਾਰ, ਮੈਨੂੰ ਐਵੇਂ ਨਾ ਰੂਮ ਬਣ ਜੇ ਇੱਥੇ ਬਸ।
ਰੂਮ ਬਣ ਜਾ, ਰੂਮ ਬਣ ਜਾ ਕੀ ਹੁੰਦਾ? ਹਰ ਇੱਕ ਚੀਜ਼ 'ਚ ਹੀ ਕਹਿ ਦਿੰਦੇ ਰੂਮ ਬਣ ਜੇ।
ਓ ਯਾਰ, ਕਿੰਨੀ ਡਸਟ ਹੈ, ਸਹੀ ਗੱਲ ਦੱਸੋ।
ਡਸਨਟ ਮੈਟਰ, ਚੀਜ਼ਾਂ ਲੈਣੀਆਂ ਥੋੜੀ ਬੰਦ ਕਰ ਦਾਂਗੇ।
ਇਹ ਫੈਸ਼ਨ ਵੀ ਐਕਚੁਅਲੀ।
ਆ ਕਾਫੀ ਅੱਛਾ ਫੈਸ਼ਨ ਹੈ। Hello hello, welcome to another vlog.
ਨਹੀਂ ਕੀਤਾ ਸੀ, ਮੈਨੂੰ ਲੱਗਦਾ ਅਪਲੋਡ ਵੀ ਨਹੀਂ ਕੀਤਾ ਇਹ।
ਨਹੀਂ ਕੀਤਾ ਹਲੇ? ਅਪਲੋਡ ਕਰਤਾ ਸੀ, ਥੰਬਨੇਲ
ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ?
ਕੈਪਸ਼ਨ ਪਾਤਾ ਸੀ ਤੇ ਉਹ ਰਹਿ ਗਿਆ ਸੀ ਥੰਬਨੇਲ ਪਾਉਣ ਨੂੰ।
ਹਾਲੇ ਮੈਨੂੰ ਲੱਗਦਾ ਅਪਲੋਡ ਵੀ ਹੋਇਆ ਨਹੀਂ, ਕਿਉਂਕਿ ਮੈਨੂੰ ਨੋਟੀਫਿਕੇਸ਼ਨ ਨਹੀਂ ਆਇਆ ਉਹਦਾ।
ਨਹੀਂ, ਅਪਲੋਡ ਹੋ ਗਿਆ ਸਾਰਾ ਕੁਝ ਹੋ ਗਿਆ। ਮੈਨੂੰ ਆ ਗਿਆ ਸੀ, ਮੈਂ ਉਸੇ ਵੇਲੇ ਖੋਲ ਲਿਆ ਸੀ, ਮੈਂ ਅਪਲੋਡ ਕਰਤਾ ਸੀ ਵਲੌਗ।
ਓਕੇ, ਆ ਦੇਖੀ ਆ ਕੀ ਜਾ ਰਹੀ ਹੈ।
ਸੋ ਹੁਣ ਅਸੀਂ ਖਾਣ ਲੱਗੇ ਕੀ ਉਹ ਭੈਣ ਚੋ ਜਲੂਸ ਕੱਢ ਲੈਂਦੇ ਨੇ। ਸੋ ਹੁਣ ਅਸੀਂ ਖਾਣ ਲੱਗੇ ਹਾਂ ਡਿਮਸਿਮ।
ਛੇੜਨੀ ਸੀ ਯਾਰ, ਈਵ ਟੀਜ਼ਿੰਗ ਕਰਨੀ ਸੀ। ਸੀਰੀਅਸਲੀ, ਬਹੁਤ ਟਾਈਮ ਹੋ ਗਿਆ।
ਜਿੰਨੇ ਲੋਕ ਇਹਨੂੰ ਸ਼ਰੀਫ ਸਮਝਦੇ ਨੇ, ਨਾ ਸਮਝਿਆ ਕਰੋ, ਇਹ ਸ਼ਰੀਫ ਨਹੀਂ ਹੈ, ਮੇਰਾ ਬਹੁਤ ਖੂਨ ਪੀਂਦਾ ਹੈ।
ਤੇ ਐਕਚੁਅਲ ਚ ਕਰ ਥੋੜੀ ਦਿੱਤੀ।
ਜੇ ਕਹਿਤਾ ਤੇ ਉਹ ਹੋ ਗਿਆ,
ਠੀਕ ਹੈ,
ਫਿਰ ਉਹ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਮੂੰਹੋਂ ਸ਼ਬਦ ਕੱਢੇ, ਮੇਰੇ ਲਈ ਉਹ ਹੋ ਗਿਆ।
ਤੇ ਫਿਰ ਤੂੰ ਲੜੇਂਗੀ ਉਸ ਗੱਲ ਤੇ? ਪਰ ਮੈਂ ਤਾਂ ਆਪਣੀ ਫਰੈਂਡ ਨਾਲ ਆਇਆ ਹੋਇਆ ਨਾ ਇਸ ਟਾਈਮ, ਮੈਂ ਆਪਣੀ ਵਾਈਫ ਨਾਲ ਥੋੜੀ ਆਇਆ ਹੋਇਆ।
ਨਹੀਂ, ਮੈਂ ਲੜੂੰਗੀ ਕਿਉਂ? ਮਤਲਬ I tell you a thing, ਮਤਲਬ ਆ ਤੁਸੀਂ ਬਾਕੀ ਕਪਲਸ ਵੀ ਕਰ ਸਕਦੇ ਨੇ ਜੇ ਉਹ ਆਪਣੀ ਵਾਈਫ ਨੂੰ ਡਾਇਰੈਕਟਲੀ ਕੋਈ ਚੀਜ਼ ਨਹੀਂ ਕਹਿਣਾ ਚਾਹੁੰਦੇ। ਸੋ ਜੋਤ ਨੂੰ ਜਦੋਂ ਕੋਈ ਮੇਰੀ ਚੀਜ਼ ਤੇ ਗੁੱਸਾ ਆਵੇ ਜਾਂ ਇਹਨਾਂ ਨੂੰ ਐ ਲੱਗੇ ਵੀ ਹਾਂ ਮੈਂ ਆ ਕਰੂੰਗਾ ਤੇ ਐਵੇਂ ਲੜਾਈ ਪੈ ਜਾਊਗੀ, ਤੇ ਫਿਰ ਆ ਕਹਿਣਗੇ ਹੁਣ ਆਪਾਂ ਫਰੈਂਡਸ।
ਆ ਕੀ ਜਾ ਰਿਹਾ?
ਸੋ ਹੁਣ ਤੂੰ ਮੇਰੀ ਫਰੈਂਡ ਹੈ ਤੇ ਮੈਂ ਤੈਨੂੰ ਫਿਰ ਮੇਰੀ ਇੰਨੀ ਕੁ- ਫਿਰ ਮੈਨੂੰ ਕਹਿਣਗੇ ਤੈਨੂੰ ਮੇਰੀ ਤੂੰ ਮੈਂ ਤੇਰੇ ਨਾਲ ਫਰੈਂਡਸ਼ਿਪ ਤੋੜ ਦੂੰਗਾ ਜੇ ਤੂੰ ਮੇਰੀ ਵਾਈਫ ਨੂੰ ਦੱਸਿਆ।
ਰੱਜ ਕੇ ਮਿੱਟੀ ਕੁੱਟਦਾ ਫਿਰ ਮੈਂ।
ਸੋ ਹੁਣ ਅਸੀਂ ਫਰੈਂਡਸ ਫਰੈਂਡਸ ਬਾਹਰ ਆਏ ਆ।
ਫਿਰ ਮੈਂ ਰੱਜ ਕੇ ਮਿੱਟੀ ਕੁੱਟਦਾ ਜਿੰਨੀ ਹੋ ਸਕਦਾ।
ਮਤਲਬ ਮੈਂ ਨਾ ਸੋਚ ਵੀ ਨਹੀਂ ਸਕਦੀ ਹੁੰਦੀ। ਮਤਲਬ ਪਰਸੋਂ ਦੀ ਗੱਲ ਹੈ, ਜੋਤ ਨੇ ਮੈਨੂੰ ਇਹੋ ਇਹੋ ਜਿਹੀਆਂ ਗੱਲਾਂ ਬੋਲੀਆਂ, ਮਤਲਬ ਮੈਨੂੰ ਨਹੀਂ ਬੋਲੀਆਂ, ਆਪਣੀ ਫਰੈਂਡ ਨੂੰ ਬੋਲੀਆਂ, ਠੀਕ ਹੈ। ਮਤਲਬ ਆਈ ਵਾਸ ਸੋ ਸ਼ੌਕਡ ਵੀ ਆ ਇਨਸਾਨ ਇੰਨਾ ਕੁਛ ਮੇਰੇ ਬਾਰੇ ਇੱਥੇ ਭਰ ਕੇ ਬੈਠਾ ਹੈ।
ਲੈ ਭਰ ਕੇ ਗਈ, ਮੈਂ ਤਾਂ ਆਪਣੀ ਫਰੈਂਡ ਨੂੰ ਦੱਸਿਆ।
ਪਰ it's a good thing. ਮਤਲਬ ਜਿਵੇਂ ਐ ਹੁੰਦਾ ਵੀ ਕਈ ਵਾਰ ਮਤਲਬ
ਉਹ ਟਰੱਕ ਹੀ ਨਹੀਂ ਖੜਿਆ ਅੱਜ।
ਮੈਂ ਐਵੇਂ ਕਰਦੀ ਹੁੰਦੀ ਆ ਮੋਸਟਲੀ ਕਿ ਜਦੋਂ ਕੋਈ ਜੋਤ ਮੈਨੂੰ ਮੇਰੀ ਕੋਈ ਚੀਜ਼ ਦੱਸਣ ਤੇ ਮੈਂ ਮੂੰਹ ਬਣਾ ਲੈਂਦੀ ਹਾਂ ਜਾਂ ਲੜ ਪੈਂਦੀ ਹਾਂ, ਠੀਕ ਹੈ। ਸੋ ਜਦੋਂ ਮੈਂ ਇਹਨਾਂ ਦੀ ਫਰੈਂਡ ਹੈ, ਫਿਰ ਮੇਰੇ ਕੋਲ ਆਪਸ਼ਨ ਨਹੀਂ ਹੁੰਦਾ। ਪਰ ਮੈਨੂੰ ਫਿਰ ਐਂ ਲੱਗਦਾ ਵੀ ਮੇਬੀ ਮੂੰਹ ਤੇ ਤਾਂ ਮੈਨੂੰ ਕਹਿ ਨਹੀਂ ਸਕਦੇ, ਐ ਤਾਂ ਕਹਿ ਹੀ ਰਹੇ ਨੇ।
ਸਮੋਸੇ ਖਾਈਏ ਸੰਤ ਤੇ?
ਨਹੀਂ, ਹੁਣ ਮੇਰਾ ਡਿਮਸਮ ਖਾਣ ਦਾ ਜੀ ਹੈ।
ਓਕੇ, ਹੁਣ ਉਹਦੇ ਜਗ੍ਹਾ ਲੱਭੀ ਆਪਾਂ ਪਹਿਲਾਂ।
ਤੇ I feel like ਕਿ ਜੇ ਤੁਸੀਂ ਐਵੇਂ ਆਪਣੀ ਵਾਈਫ ਨੂੰ ਐਜ਼ ਅ ਫਰੈਂਡ ਬਣਾ ਕੇ ਉਹਦੀ ਮਿੱਟੀ ਕੁੱਟੋ ਜਾਂ ਕੋਈ ਚੀਜ਼ਾਂ ਉਹਨਾਂ ਨੂੰ ਦੱਸੋ ਵੀ ਜਿਹੜੀਆਂ ਤੁਹਾਨੂੰ ਨਹੀਂ ਹੁੰਦੀਆਂ ਪਸੰਦ ਆ ਰਹੀਆਂ, ਤੇ ਮੇਬੀ ਉਹਨੂੰ ਰਿਅਲਾਈਜ਼ ਹੋ ਜਾਏ।
ਉਹ ਦੇਖੀ ਡੰਪਲਿੰਗ ਵਾਲੇ ਕਿੱਥੇ ਨੇ?
ਡੰਪਲਿੰਗਸ, ਡੰਪਲਿੰਗਸ, ਓਰੇ ਡੰਪਲਿੰਗ ਹੁੱਡ ਅੱਛੇ ਹੋਣਗੇ ਇਹਨਾਂ ਦੇ।
ਨਾਲ ਨਾਲ ਆਣਾ ਕਿ ਇੱਥੇ ਲਿਆਉਂਦੇ ਨੂੰ?
ਇੱਥੇ ਹੀ ਲਿਆ ਦੋ।
ਆ ਚੰਡੀ।
ਉਹ ਅਸੀਂ ਆਏ ਆ ਡੰਪਲਿੰਗ ਹੁੱਡ ਕਿਉਂਕਿ ਮੈਨੂੰ ਅੰਗਦ ਨੇ ਦੱਸਿਆ ਸੀ ਕਿ ਬੜੇ ਸਵਾਦ ਮਿਲਦੇ ਨੇ। ਸੋ ਹੁਣ ਆਪਾਂ ਆਪਣੇ ਮੀਆਂ ਜੀ ਨੂੰ ਭੇਜਿਆ ਲੈ ਕੇ ਆਉਣ ਵਾਸਤੇ। ਵੈਸੇ ਜੋਤ ਨੂੰ ਮੋਮੋਸ ਬਿਲਕੁਲ ਨਹੀਂ ਪਸੰਦ। ਕਿਆ ਹੋਈ?
ਵੈਜ ਕਿ ਨਾਨ ਵੈਜ?
Veg, veg, veg.
ਕਿਹੜੇ, ਨਾਰਮਲ ਵੈਜ?
ਹਾਂ। ਜਿੱਦਣ ਐਵੇਂ ਜੋਤ ਨੇ ਮੈਨੂੰ ਦੱਸੀਆਂ ਨਾ ਚੀਜ਼ਾਂ ਵੀ ਤੈਨੂੰ ਪਤਾ ਮੇਰੀ ਵਾਈਫ ਮੇਰੇ ਨਾਲ ਐਵੇਂ ਕਰਦੀ ਹੈ, ਤੈਨੂੰ ਪਤਾ ਮੇਰੀ ਵਾਈਫ ਐਵੇਂ ਕਰਦੀ ਹੈ, ਐਂਡ ਕਿਸੇ ਪੁਆਇੰਟ ਤੇ ਨਾ ਐਜ਼ ਇਨਸਾਨ ਨੇ ਮੈਨੂੰ ਇੰਨਾ ਗਿਲਟ ਫੀਲ ਕਰਾਤਾ। ਮਤਲਬ ਮੈਂ ਸੋਚ ਰਹੀ ਸੀਗੀ ਕਿ ਮੈਂ ਐਕਚੁਅਲ 'ਚ ਐਵੇਂ ਕਰਦੀ ਹਾਂ, ਐਂਡ ਫਿਰ ਮੈਨੂੰ ਫੀਲ ਹੋਇਆ ਵੀ ਮੈਂ ਕਰਦੀ ਹਾਂ ਕਿ ਮੈਨੂੰ ਫਿਰ ਮੈਂ ਇੰਨੀ like I was so much in guilt. ਮੈਨੂੰ ਐ ਹੋਵੇ ਹਾਏ ਮੈਂ ਵਿਚਾਰੇ ਨਾਲ ਇੰਨਾ ਧੱਕਾ ਕਰਦੀ ਹਾਂ, ਇਹਨੂੰ ਕੁਛ ਨਹੀਂ ਕਹਿੰਦਾ। ਪਰ ਫਿਰ ਮੈਂ ਸੋਚਦੀ ਹਾਂ ਉਹ ਵੀ ਧੱਕਾ ਕਰਦਾ ਕਈ ਚੀਜ਼ਾਂ ਵਿੱਚ। ਸੋ ਜੇ ਮੈਂ ਕਿਤੇ ਕਰ ਵੀ ਦਿੱਤਾ ਕੀ ਹੈ, ਰਾਈਟ? ਇਹ ਤਾਂ ਵਰ ਮਿਲਿਆ ਹੋਇਆ ਹੈ ਵਾਈਫਸ ਨੂੰ ਕਿ ਉਹ ਆਪਣੇ ਘਰ ਵਾਲੇ ਨੂੰ ਤੰਗ ਕਰ ਸਕਦੀਆਂ ਨੇ। ਹੁਣ ਮੇਰਾ ਨਾ ਤਾਂ ਹੁਣ ਮੈਨੂੰ ਕੋਈ ਗੱਲ ਆ ਰਹੀ ਹੈ, ਨਾ ਮੇਰਾ ਮਾਈਂਡ ਚੱਲ ਰਿਹਾ, ਕਿਉਂਕਿ ਮੈਨੂੰ ਇੰਨੀ ਕੁ ਭੁੱਖ ਲੱਗੀ ਹੋਈ ਹੈ। ਮਤਲਬ ਘਰੇ ਛੋਟੀ ਨੇ ਮੈਨੂੰ ਪੈਟੀਜ਼ ਲਿਆ ਕੇ ਦਿੱਤੀਆਂ ਸੀਗੀਆਂ ਤੇ ਪਾਪਾ ਘਰੇ ਆਏ ਤੇ ਪਾਪਾ ਵਾਸ ਲਾਈਕ ਮੈਨੂੰ ਭੁੱਖ ਲੱਗੀ, ਮੈਨੂੰ ਕੁਛ ਖਾਣ ਨੂੰ ਦਿਓ। ਤੇ ਫਿਰ ਉਹ ਮੈਂ ਪੈਟੀਜ਼ ਪਾਪਾ ਨੂੰ ਦੇ ਦਿੱਤੀਆਂ ਤੇ ਮੇਰੇ ਲਈ ਨਹੀਂ ਬਚੀ। ਤੇ ਫਿਰ ਮੈਂ ਜੋਤ ਨਾਲ ਬਾਹਰ ਆ ਗਈ ਕਿਉਂਕਿ ਮੈਂ ਡਾਕਟਰ ਕੋਲ ਜਾਣਾ ਸੀਗਾ। ਤੇ ਕਿਉਂਕਿ ਮਸਾਂ ਮਸਾਂ ਮੇਰਾ ਭਾਰ ਵਧਿਆ ਸੀ, ਠੀਕ ਹੈ, ਮੈਂ ਹੈਲਦੀ ਹੋ ਗਈ ਸੀ, ਫਿਰ ਕਿਸੇ ਕੰਜਰ ਨੇ ਮੈਨੂੰ ਨਜ਼ਰ ਲਾਤੀ ਤੇ ਮੈਂ ਫਿਰ ਉੱਥੇ ਦੀ ਉੱਥੇ ਹੀ ਆ ਗਈ। ਪਤਾ ਨਹੀਂ ਕੀ, ਮਤਲਬ ਮੈਨੂੰ ਆ ਨਹੀਂ ਸਮਝ ਲੱਗਦੀ ਵੀ ਕੀ ਮੇਰੇ ਨਾਲ ਵੈਰ ਵਿਰੋਧ ਹੈ ਕਿਸੇ ਦਾ, ਠੀਕ ਹੈ, ਵੀ ਨਜ਼ਰ।
ਉਹ ਮੈਨੂੰ ਕਹਿ ਵੀ ਰਿਹਾ ਸੀ ਬਾਰ-ਬਾਰ, ਕਹਿੰਦਾ ਰੈਪ ਕਰਾ ਲਾ, ਰੈਪ ਕਰਾ ਲਾ।
ਕੌਣ ਕਹਿ ਰਿਹਾ ਸੀ?
ਉਹ ਭਾਈ ਜਿਹੜਾ ਲੈ ਕੇ ਜਾ ਰਿਹਾ ਸੀ। ਅਸੀਂ ਨਾ ਕਈ ਵਾਰੀ ਪਤਾ ਕੀ ਕਰਦੇ ਆ, ਜੇ ਅਸੀਂ ਕਿਸੇ ਕੈਫੇ ਵਗੈਰਾ ਗਏ ਹੋਏ ਆ, ਮਤਲਬ ਆਊਟਸਾਈਡ, ਮਤਲਬ ਸ਼ਹਿਰ ਦੇ ਵਿੱਚ ਨਹੀਂ, ਬਾਹਰ ਕਿਤੇ ਗਏ,
ਸੋ ਉਹਨੇ ਟਰਾਈ, ਮਤਲਬ ਜੇ ਜਾਂ ਕਿਤੇ ਸ਼ਹਿਰ ਦੇ ਵਿੱਚ ਨਹੀਂ, ਬਾਹਰ ਕਿਸੇ ਤੇ, ਤੇ ਜੇ ਮਤਲਬ
ਮਤਲਬ ਈਵਨ ਕਿ ਉਰੇ ਵੀ ਜੇ ਉਸ ਚੀਜ਼ ਬਾਰੇ ਨਹੀਂ ਸਾਨੂੰ ਪਤਾ, ਠੀਕ ਹੈ, ਫਿਰ ਅਸੀਂ ਵੇਟਰ ਬੁਲਾਵਾਂਗੇ, ਫਿਰ ਉਹਨੂੰ ਕਵਾਂਗੇ ਵੀ ਉਹ ਵੀ ਸਾਨੂੰ ਲਿਆ ਕੇ ਦੇ, ਫਿਰ ਅਸੀਂ ਉਹ ਖਾਂਦੇ ਆ।
ਕਿ ਜੋ ਉਹ ਖਾ ਰਿਹਾ ਹੈ ਤੇ ਫਿਰ ਤੁਹਾਨੂੰ ਅੱਛਾ ਵੀ ਲੱਗਦਾ ਮੋਸਟ ਆਫ the Times. ਕਿ ਕਈ ਵਾਰ ਐ ਹੁੰਦਾ ਵੀ ਪਤਾ ਹੀ ਨਹੀਂ ਹੁੰਦਾ ਵੀ
ਵੈਸੇ ਅਸੀਂ ਕਿਤੇ ਜਾਣਾ ਹੈ ਨਾ ਮੋਸਟਲੀ,
ਅਸੀਂ ਡਿਸਾਈਡ ਕਰਕੇ ਹੀ ਜਾਂਦੇ ਵੀ ਅਸੀਂ ਆਹ ਖਾਣਾ,
ਮਤਲਬ ਜਿੱਥੇ ਅਸੀਂ ਪਹਿਲਾਂ ਖਾਧਾ ਹੋਇਆ ਖਾਣਾ ਪੀਣਾ, ਮਤਲਬ ਉੱਥੇ ਹੀ ਜਾਣਾ ਜਾਣਾ।
ਅਸੀਂ ਉੱਥੇ ਹੀ ਜਾਂਦੇ। ਕਿਉਂਕਿ ਮਤਲਬ ਸਾਡੇ ਨਾਲ ਐ ਹੋਇਆ ਵੀ ਅਸੀਂ ਜਿੰਨੀ ਵਾਰ ਨਵੀਂ ਕੋਈ ਚੀਜ਼ ਟਰਾਈ ਕਰਦੇ ਹਾਂ, ਠੀਕ ਹੈ, ਮਤਲਬ ਅਸੀਂ ਰਿਗਰੈਟ ਹੀ ਕਰਦੇ
Chandigarh ਤਾਂ ਐਵੇਂ ਹੈ ਵੀ ਜਿਵੇਂ ਅਸੀਂ ਜਾਂ ਤਾਂ ਵਿਲੋ ਕੈਫੇ ਕਿੰਨੀ ਵਾਰ ਗਏ ਆਪਾਂ?
ਬਥੇਰੀ ਵਾਰ।
ਬਥੇਰੀ ਵਾਰ। ਮਤਲਬ ਰੈਸਟੋਰੈਂਟਸ ਬਹੁਤ ਖੁੱਲਦੇ ਨੇ ਨਵੇਂ, ਨੋ ਡਾਊਟ, ਲੋਕ ਟਰਾਈ ਵੀ ਕਰਦੇ ਨੇ, ਠੀਕ ਹੈ।
ਅਸੀਂ ਨਹੀਂ ਕਰਦੇ।
ਮਤਲਬ ਉੱਥੇ ਨਹੀਂ ਗਏ ਜਿੱਥੇ ਮੈਂ ਸਹੇਲੀਆਂ ਨਾਲ ਗਿਆ ਹੋਇਆ।
ਤੇ ਲੈ ਕੇ ਕਿਉਂ ਜਾਣਾ ਚਾਹੁੰਦੇ ਹੋ ਜਿੱਥੇ ਤੁਸੀਂ ਆਪਣੀਆਂ ਸਹੇਲੀਆਂ ਨਾਲ ਗਏ?
ਕਿਉਂਕਿ ਉਹ ਜਗ੍ਹਾ ਥਾਵਾਂ ਵਰਥ ਨਹੀਂ ਹੈਗੀਆਂ। ਉਹ ਮੈਨੂੰ ਲੱਗਦਾ ਭਾਈ ਜਿਹੜਾ ਆਪਣਾ ਕਰਕੇ ਗਿਆ ਸੀ, ਮੈਨੂੰ ਲੱਗਦਾ ਆਪਣਾ ਹੀ ਰੈਪ ਕਰਾ ਕੇ ਚਲਿਆ ਗਿਆ। ਮੈਨੂੰ ਲੱਗਦਾ ਉਹ ਓਨਰ ਸੀ ਉਹਦਾ।
ਅੱਛਾ,
ਮੈਨੂੰ ਲੱਗਦਾ ਉਹ ਮੇਰੇ ਦਿਮਾਗ 'ਚ ਪਤਾ ਕੀ ਗੱਲ ਆਈ ਹੈ, ਸੁਣ ਸੁਣ ਸੁਣ।
ਨਹੀਂ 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 ਨਹੀਂ।
ਮੈਨੂੰ ਲੱਗਦਾ ਵੀ ਉਹਨੇ ਰੈਪ ਦਾ ਆਰਡਰ ਦਿੱਤਾ ਹੋਣਾ ਤੇ ਉਹਦਾ ਬਾਅਦ ਚ ਮਨ ਬਦਲ ਗਿਆ ਹੋਣਾ, ਠੀਕ ਹੈ, ਤੇ ਮੈਨੂੰ ਫੋਰਸ ਕਰ ਰਿਹਾ ਸੀ ਵੀ ਇਹਨੂੰ ਚੇਪਦਾ।
ਕਿ ਤੂੰ ਹੋ ਜਾਂਦਾ। ਨਹੀਂ, ਤੁਸੀਂ ਹੁਣੇ ਮੈਨੂੰ ਕੀ ਬੋਲੇ ਵੀ ਉਹ ਜਗ੍ਹਾ ਵਰਥ ਨਹੀਂ ਹੈ, ਮਤਲਬ what did you just said? ਕੀ ਮਤਲਬ ਕੀ ਸੀ ਤੁਹਾਡਾ ਉਹ ਚੀਜ਼ ਦਾ? ਸਮਝਾਇਓ ਮੈਨੂੰ ਪਲੀਜ਼।
ਵਿਹਲੇ ਟਾਈਮ ਸਮਝਾਉਂਗਾ ਤੈਨੂੰ।
ਨਹੀਂ, ਤੁਸੀਂ ਹੁਣੇ ਹੀ ਦੱਸੋ। ਤੁਸੀਂ, ਮੈਂ ਤੁਹਾਨੂੰ ਕਿਹਾ ਵੀ ਨਹੀਂ, ਤੁਸੀਂ ਮੈਨੂੰ ਕਿਹਾ, ਮੈਂ ਤੁਹਾਨੂੰ ਪੁੱਛਿਆ ਕਿ ਤੁਸੀਂ ਨਹੀਂ, ਹੁਣ ਉਹ ਤੁਸੀਂ ਮੈਨੂੰ ਐਲੈਬੋਰੇਟ ਕਰੋ।
ਮੇਰੇ ਮੂੰਹ ਸੇ ਨਿਕਲ ਗਿਆ, ਮੇਰੇ ਮੂੰਹ ਸੇ ਨਿਕਲ ਗਿਆ।
ਤੁਸੀਂ ਮੈਨੂੰ ਕਿਹਾ ਵੀ ਮੈਂ ਉਹ ਜਗ੍ਹਾ ਤੇ ਨਹੀਂ ਲੈ ਕੇ ਗਿਆ ਜਿੱਥੇ ਮੈਂ ਆਪਣੀਆਂ ਸਹੇਲੀਆਂ ਨਾਲ ਜਾਂਦਾ ਸੀ, ਤੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਮੈਨੂੰ ਉਹ ਜਗ੍ਹਾ ਤੇ ਲੈ ਕੇ ਜਾਣਾ ਚਾਹੁੰਦੇ ਹੋ।
ਮੈਂ ਤੈਨੂੰ ਇਹ ਕਿਹਾ ਵੀ ਮੈਂ ਕਈ ਥਾਵਾਂ ਤੇ ਤੈਨੂੰ ਉੱਥੇ ਲੈ ਕੇ ਨਹੀਂ ਗਿਆ, ਮੈਂ ਤੈਨੂੰ ਇਹ ਕਿਹਾ
ਹਾਂ, ਤੇ ਮੈਂ ਉਹੀ ਕਿਹਾ ਕਿ ਤੁਸੀਂ ਮੈਨੂੰ ਉਹ ਜਗ੍ਹਾ ਤੇ ਲੈ ਕੇ ਜਾਣਾ ਚਾਹੁੰਦੇ ਹੋ ਜਿੱਥੇ ਤੁਸੀਂ ਆਪਣੀਆਂ ਸਹੇਲੀਆਂ ਨਾਲ ਲੈ ਕੇ ਗਏ, ਤੇ ਤੁਸੀਂ ਕਿਹਾ ਵਰਥ ਨਹੀਂ ਆ।
ਕਿਉਂਕਿ ਨਹੀਂ,
ਮਤਲਬ ਕਿ ਮੇਰੇ ਨਾਲ ਜਾਣਾ ਵਰਥ ਨਹੀਂ ਹੈ ਕਿ ਕੀ?
ਮਤਲਬ ਹੁਣ ਉਹ ਥਾਵਾਂ ਨਾ ਆਊਟ ਆਫ the trend ਹੋ ਚੁੱਕੀਆਂ ਨੇ ਤੇ ਉੱਥੇ ਜਾਣਾ ਵਰਥ ਨਹੀਂ। ਸਮਝੀ? ਸਮਝੀ ਮੇਰੀ ਗੱਲ ਕਿ ਨਹੀਂ ਸਮਝੀ?
ਸਮਝ ਗਈ ਮੈਂ, ਚੰਗੀ ਤਰ੍ਹਾਂ ਸਮਝ ਗਈ।
ਸਮਝ ਗਈ ਨਾ? ਹੁਣ ਜਿਵੇਂ ਐਂ ਤਾਂ ਮੈਂ ਮੋਰਨੀ ਵੀ ਗਿਆ ਹੋਇਆ, ਠੀਕ ਹੈ,
ਤੇ ਆਪਾਂ ਨਹੀਂ ਗਏ।
ਉਹ ਤਾਂ ਹੀ ਨਹੀਂ ਨਾ ਗਏ ਕਿਉਂਕਿ ਉੱਥੇ ਕੁਛ ਹੈ ਹੀ ਨਹੀਂ। ਉਹਨਾਂ ਨਾਲ ਤਾਂ ਤਾਂ ਗਿਆ ਸੀ ਨਾ ਮੈਂ ਵੀ ਮੈਂ ਦੇਖਿਆ ਨਹੀਂ ਸੀ ਕਦੇ।
ਓ ਤੇ ਕੱਲੀ ਕੱਲੀ ਨਾ ਜਦੋਂ ਗਿਆ ਸੀ ਤੇ ਵੇਖਿਆ ਨਹੀਂ ਸੀ।
ਮੈਨੂੰ ਹਰੇਕ ਵਾਰ ਐਵੇਂ ਲੱਗਦਾ ਸੀ ਵੀ ਉੱਥੇ ਕੁਝ ਨਵੀਂ ਚੀਜ਼ ਲੱਭ ਜੂਗੀ।
ਵਾਓ, ਸਮਝਣ ਵਾਲੇ ਸਮਝ ਜਾਣਗੇ ਕਿ ਉੱਥੇ ਕਿਉਂ ਗਿਆ ਸੀ। ਸੋ ਹਮਾਰਾ ਫੂਡ तो आ गया ਹੈ। ਬਾਰਿਸ਼ ਪੈ ਰਹੀ ਹੈ, ਕਾਰ 'ਚ ਚੱਲੀਏ?
ਚਲੋ ਤੁਸੀਂ, ਮੈਂ ਬਾਕੀ ਸਮਾਨ ਲੈ ਕੇ ਆਉਣਾ।
ਚਲੋ ਕਾਰ 'ਚ। ਓਕੇ, ਸਵਾਦ ਲੱਗ ਰਹੇ ਨੇ। I really hope ਕਿ ਇਹ ਸਵਾਦ ਹੀ ਹੋਵੇ। ਟੁਡੂਡੂ, let us try.
ਮਤਲਬ ਸ਼ਨੂਰ ਨੇ ਜਦੋਂ ਕੁਝ ਖਾਣਾ ਹੈ ਨਾ
ਕੱਪੜੇ ਜ਼ਰੂਰ ਗੰਦੇ ਕਰਨੇ ਆ।
ਤੇ ਇਹਨੇ ਕੱਪੜੇ ਗੰਦੇ ਕਰਨੇ ਹੀ ਕਰਨੇ ਨੇ, ਚਾਹੇ ਇਹ ਉੱਪਰ ਪੂਰੀ ਚਾਦਰ ਲੈ ਕੇ ਬੰਨ੍ਹ ਕੇ ਖਾ ਲੇ ਨਾ, ਇਹਨੇ ਸਮਹਾਓ ਚਾਦਰ ਦੇ ਵਿੱਚੋਂ ਵੀ ਗੰਦਾ ਕਰ ਦੇਣਾ, ਕਰ ਦੇਣਾ ਨਾ। ਗਲਤ ਗਲਤ ਨਹੀਂ ਕਹੀ ਮੈਂ ਤੁਹਾਨੂੰ? ਇਹ ਕਿਵੇਂ ਦੇ? ਇਹ ਤਾਂ ਸਮੋਸੇ ਨਹੀਂ ਲੱਗ ਰਹੇ। Is it good?
ਇਹ ਸਵਾਦ ਹੀ ਲੱਗਿਆ।
ਸਵਾਦ ਲੱਗੇ? ਕਿਵੇਂ ਖਾ ਲੈਣੀ ਇੰਨਾ ਮੈਦਾ?
ਖਾਣ ਦੋ ਕੇ।
ਖਾਓ ਖਾਓ।
ਬਸ ਇੱਕੋ ਡਰਾਬੈਕ ਹੈ ਵੀ ਹੈ ਨਾ, ਬਹੁਤ ਮੋਟੇ ਮੋਟਾ ਜਿਹਾ ਆ।
ਤੇ ਬਣੇ ਕਿਵੇਂ ਦੇ ਨੇ?
ਹਾਂ, ਜੱਕਿਆ ਬਹੁਤ ਗਰਮ ਹੈ।
ਕੀ ਚੱਕਾਂ? ਤੇ ਇੱਥੇ ਰੱਖ ਦੇਣਾ। ਜੇ ਤੇਰਾ ਕਿਤੇ ਕੋਕ ਡੁੱਲ ਗਿਆ ਤੇ ਮੈਂ ਤੈਨੂੰ ਬਖਸ਼ੂੰਗਾ ਨਹੀਂ।
ਉਹ ਮੈਂ ਤੇ ਤੇਰੀ ਫਰੈਂਡ ਆ।
ਜਦ ਡੁੱਲੂਗਾ ਉਦੋਂ ਤੂੰ ਮੇਰੀ ਘਰ ਵਾਲੀ ਬਣ ਜਾਏਂਗੀ। ਫਰੈਂਡ ਨੂੰ ਮੈਂ ਕੁਝ ਕਹਿ ਨਹੀਂ ਨਾ ਸਕਦਾ।
ਘਰ ਵਾਲੀ ਨੂੰ ਕਹਿ ਸਕਦੇ ਹੋ।
ਫਰੈਂਡ ਕੋਕ ਥੋੜੀ ਡੋਲੂਗੀ ਤੇਰੇ ਤੇ, ਫਿਰ ਫਰੈਂਡ 'ਚ ਫਰਕ ਕੀ ਰਹਿ ਗਿਆ ਜੇ ਫਰੈਂਡ ਵੀ ਤੇਰੇ ਵਾਲੇ ਲੱਛਣ ਕਰਨ ਲੱਗੀ?
These are the bowls.
Properly ਨਹੀਂ ਆ ਰਿਹਾ, ਖੜਾ ਮੈਂ ਟਾਰਚ ਮਾਰ ਕੇ ਦਿਖਾਣਾ।
ਸੋ ਇਹ ਹੈ ਬਾਉ। ਉਹ ਐਂ ਲੱਗਣ ਡਿਆ ਵਿੱਚ ਹਨੀ ਚਿਲੀ ਪੋਟੈਟੋ ਭਰੇ ਹੁੰਦੇ ਆ।
ਯਾ, ਮੈਨੂੰ ਵੀ ਐਂ ਲੱਗ ਰਿਹਾ। ਪਲੀਜ਼ ਮੇਕ ਸ਼ੋਰ ਕੋਈ ਐਵੇਂ ਦੀ ਚੀਜ਼ ਨਾ ਹੋਵੇ ਜਿਹੜਾ ਮੇਰਾ ਸਪੀਡ ਅਪ ਕਰੇ ਤੇ ਗਿਰ ਜੇ।
ਵੇਟ ਵੇਟ,
ਓਕੇ,
ਐਂਡ ਫਿਰ ਮੇਰੀ ਹੀ ਗਲਤੀ ਕੱਢਣਗੇ।
ਹੋਰ ਮੈਂ ਆਪਣਾ ਨਾਮ ਥੋੜੀ ਲਾਉਂਗਾ ਵੀ ਮੈਂ ਐਵੇਂ ਕੀਤਾ।
ਯਾਰ ਫੋਰਚੂਨਰ ਦਾ ਨਾ ਆ ਹੋ ਜਾਂਦਾ ਆ ਵੀ ਜਿੰਨਾ ਮਰਜ਼ੀ ਇੱਥੇ ਸਮਾਨ ਆ। ਮੋਮੋਸ ਇਹਨੂੰ ਦੇ ਦਾਂ।
ਉਹ ਯਾਰ ਦੇ ਦੇ ਕੋਲ, ਆ ਲੈ ਫੜ।
The momos?
ਹੂੰ।
Thank you.
Thank you, bye bye. ਮਤਲਬ ਜਦੋਂ ਮੈਂ
ਸਾਰਾ
ਇਹਦੀ ਪਰਸਨੈਲਿਟੀ ਚੇਂਜ ਕਰਨੀ ਹੁੰਦੀ ਹੈ ਨਾ, ਮੈਂ ਇਹਦਾ ਹੈਂਡਸ਼ੇਕ ਕਰਦਾ, ਮੈਂ ਕਹਿੰਦਾ ਹੈਲੋ ਫਰੈਂਡ, ਇਹ ਨਾਲ ਦੀ ਨਾਲ ਨਾ ਭੁੱਲ ਜਾਂਦੀ ਹੈ ਵੀ ਇਹ ਕੌਣ ਹੈ।
ਕਿ ਮੇਰੀ ਵਾਈਫ
ਠੀਕ ਹੈ,
ਕਹਿੰਦੇ ਭੁੱਲ ਜਾਂਦੀ ਹੈ।
ਵੀ ਇਹ ਸ਼ਨੂਰ ਹੈ।
ਫਿਰ ਮੇਰੀ ਫਰੈਂਡ ਬਣ ਜਾ।
ਫਿਰ ਮੈਂ ਇਹਨੂੰ ਇੱਕ ਅੱਧੀ ਸਹੇਲੀ ਬਾਰੇ ਵੀ ਦੱਸ ਦਿੰਦਾ ਉਸ ਬਿਟਵੀਨ।
ਫਿਰ ਮੈਨੂੰ ਕਹਿਣਗੇ ਤੂੰ ਮੇਰੀ ਵਾਈਫ ਨੂੰ ਨਹੀਂ ਦੱਸਿਆ।
I need ਯਾਰ ਨੈਪਕਿਨ। ਯਾਰ ਕਿਉਂ ਫਸਾ ਕੇ ਖੜ ਗਏ ਇਹ?